ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਕੀ ਬਣਦਾ ਕਰਦਾ? ਤੇ ਪਹੁੰਚ ਗਏ ਮਿੱਤਰੋ ਕਬੂਤਰਾਂ ਕੋਲੇ। ਤੇ ਮੌਸਮ ਠੀਕ ਹੈ, ਮੀਂਹ ਵਾਲੇ ਚਾਂਸ ਹੈ ਨਹੀਂ ਅੱਜ। ਤੇ ਅੱਜ ਉਡਾਵਾਂਗੇ ਮਿੱਤਰੋ ਕਬੂਤਰ, 2-3 ਦਿਨਾਂ ਬਾਅਦ ਉਡਾਣੇ ਆ। ਤੇ ਦਿਖਾਉਂਦੇ ਆ ਤੁਹਾਨੂੰ ਕਿਹੜੇ ਕਿਹੜੇ ਆ, ਤੇ ਬੱਚਾ ਵੀ ਉਡਾਉਣਾ ਹੈ ਅੱਜ, ਦਿਖਾਉਂਦੇ ਆ ਮਿੱਤਰੋ ਤੁਹਾਨੂੰ। ਲਓ ਜੀ, ਇਹ ਹੈ ਕਬੂਤਰ, 3 ਤੇ 3 6, ਇੱਕ ਬੱਚਾ, ਇਹ ਪੰਜ ਕਬੂਤਰ ਹੈ ਵੱਡੇ, ਠੀਕ ਹੈ ਜੀ। ਤੇ ਆਹ ਸੁਰਖੇ ਨਾਲ ਦਾ ਇੱਕ ਬੱਚਾ ਰਿਹਾ, ਇਹ ਹੋ ਗਿਆ ਮਿੱਤਰੋ ਬਿਮਾਰ। ਇਹਨੇ ਹੱਡੀ ਕੱਢ ਲਈ ਆ, ਦੇਖੋ ਨੀਚੇ ਕਿਵੇਂ ਦਿਖਦੀ ਹੈ। ਕੱਲ੍ਹ ਇਹਦੀ ਪਲਟੀ ਮਾਰੀ ਆ, ਦੇਖੋ ਦਾਣੇ ਦੂਣੇ ਕੱਢ ਕੇ। ਆ ਦੇਖੋ ਛੋਲੇ ਵੀ ਇਹਦੇ ਅੰਦਰ ਐਂ ਜੜਾਂ ਜਿਹੀਆਂ ਬਣ ਗਈਆਂ ਦੀਆਂ। ਪਲਟੀ ਮਾਰ ਕੇ ਇਹਦੀ ਸਫਾਈ ਕਰਕੇ ਅੰਦਰ ਤੇ ਫਿਰ ਇਹਨੂੰ ਦਵਾਈ ਦਈ ਹੈ ਤੇ ਅੱਜ ਫੇਰ ਦਵਾਂਗੇ। ਵੈਸੇ ਤਾਂ ਰਿਕਵਰ ਆਪਾਂ ਨੇ ਦਈ ਨਹੀਂ ਸੀ, ਜਿੰਨਾ ਪਰਹੇਜ਼ ਰੱਖ ਹੋਇਆ ਦਵਾਈ ਤੋਂ ਰੱਖਿਆ, ਪਰ ਜਦੋਂ ਜ਼ਿਆਦਾ ਹੱਡੀ ਕੱਢ ਗਿਆ ਤਾਂ ਕਰਕੇ ਫਿਰ ਆਪਾਂ ਨੇ ਕੱਲ੍ਹ ਇਹਦਾ ਟਰੀਟਮੈਂਟ ਕਰਿਆ। ਇੱਕ ਵਾਰ ਦਈ ਹੈ ਤੇ ਕਾਫੀ ਫਰਕ ਹੈ ਅੱਜ, ਤੇ ਬਾਕੀ ਇੱਕ ਵਾਰ ਹੋਰ ਦੇ ਦਾਂਗੇ ਅੱਜ। ਅੱਜ ਦਾ ਦਿਨ ਦੇ ਦਾਂਗੇ ਤਿੰਨ ਟਾਈਮ ਤੇ ਐਨ ਹੋ ਜਾਊਗਾ ਸੈੱਟ। ਤੇ ਸ਼ਾਮ ਨੂੰ ਪਾਵਾਂਗੇ ਇਹਨੂੰ ਫਿਰ ਦਾਣੇ ਥੋੜ੍ਹੀ ਮਾਤਰਾ 'ਚ। ਤੇ ਬਾਕੀ ਹੁਣ ਉਡਾਈਏ ਮਿੱਤਰੋ ਇਹ ਕਬੂਤਰ, ਕਰੋ ਚੈੱਕ। ਲਓ ਜੀ ਮਿੱਤਰੋ, ਤੇ ਜਾਲ ਹੋ ਗਿਆ ਫਿਰ ਤੋਂ ਗਿੱਲਾ, ਤੇ ਇੱਧਰ ਵੀ ਗਿੱਲਾ ਏ। ਇੱਧਰ ਥੋੜ੍ਹਾ ਜਿਹਾ ਫਿਰ ਵੀ ਸੁੱਕ ਗਿਆ, ਇੱਧਰ ਜ਼ਿਆਦਾ ਗਿੱਲਾ ਏ। ਤੇ ਇਹਨੂੰ ਖੁੱਲ੍ਹਾ ਹੀ ਰੱਖਾਂਗੇ ਅੱਜ, ਹਵਾ ਲੱਗ ਲੂਗੀ ਅੰਦਰ ਸੁੱਕ ਜੂਗਾ। ਤੇ ਫਿਰ ਕਬੂਤਰ ਜਿਹੜੇ ਉਡਾਏ ਆ, ਇਹ ਇੱਧਰ ਹੀ ਛੱਡ ਦਾਂਗੇ। ਜਾਲ ਦੇ ਨਾ ਇੱਥੋਂ ਪਾਣੀ ਵੱਜ ਕੇ ਇਹਨਾਂ ਵਿੱਚੋਂ, ਮੋਰੀਆਂ ਵਿੱਚੋਂ ਨੀਚੇ ਤੋਂ ਅੰਦਰ ਜਾਂਦਾ ਏ। ਦੇਖਦੇ ਆ ਜਾਂ ਤਾਂ ਇੱਥੇ ਤੇ ਪੱਤੀ ਲਵਾ ਕੇ ਇੱਥੇ ਤੇ ਐਂ ਟੇਪਰ ਸ਼ੈੱਡ ਜਿਹਾ ਪਵਾ ਦੂੰਗੇ, ਨਹੀਂ ਇਹੀ ਪਟਵਾ ਕੇ ਉੱਪਰ ਤੇ ਐਵੇਂ ਟੀਨ ਲਵਾਉਂਗੇ ਡਾਊਨ, ਤਾਂ ਕਿ ਪਾਣੀ ਪਿੱਛੇ ਗਿਰ ਜੇ ਕਰੇ। ਬਾਕੀ ਕਬੂਤਰ ਉਡਾ ਤੇ ਆ, ਛਤਰੀ ਨੀਚੇ ਖੜ੍ਹੀ ਹੈ, ਇਹ ਫਿਰਦੇ। ਠੀਕ ਹੈ ਜੀ, ਉਡਣ ਦੋ ਇਹਨਾਂ ਨੂੰ। ਤੇ ਆਪਾਂ ਚੱਲਦੇ ਆਂ ਮਿੱਤਰੋ ਹੁਣ ਉੱਪਰ। ਉੱਪਰ ਵਾਲੇ ਕਬੂਤਰਾਂ ਨੂੰ ਦੇਖੀਏ ਜਾ ਕੇ ਕੀ ਹਿਸਾਬ ਕਿਤਾਬ ਹੈ। ਉਹਨਾਂ ਸਾਹਮਣੋਂ ਤੋਂ ਕੱਪੜੇ ਕੁੱਪੜੇ ਹਟਾਈਏ, ਤਾਕੀਆਂ ਖੁੱਲ੍ਹੀਆਂ ਕਰੀਏ ਤੇ ਇਹਨੂੰ ਦੇ ਦਈਏ ਪਹਿਲਾਂ ਦਵਾਈ। ਇਹਨੂੰ ਦਵਾਂਗੇ ਦਵਾਈ ਚ ਪਾਵਰ ਜੈਲ, ਬਰੂਟੋਨ ਓਨਲੀ। ਸਿਰਫ ਦੋ ਦਵਾਈਆਂ ਦਵਾਂਗੇ, ਬਰੂਟੋਨ ਤੇ ਪਾਵਰ ਜੈਲ। ਕਰੋ ਜੀ ਚੈੱਕ ਬੱਚੇ ਦੀ। ਤੇ ਦੰਦੇ ਆ ਇਹਨੂੰ ਮਿੱਤਰੋ ਦਵਾਈ। ਤੇ ਲੋ ਜੀ, ਆਹ ਕਬੂਤਰ ਤਾਂ ਗਿਆ ਬੈਠ ਸੁਰਖਾ। ਠੀਕ ਹੈ ਜੀ, ਇਹਨੂੰ ਬਾਅਦ ਚ ਉਡਾਵਾਂਗੇ ਸ਼ਾਮ ਨੂੰ, ਕੋਈ ਚੱਕਰ ਨਹੀਂ, ਕਿਉਂਕਿ ਦੂਸਰੇ ਕਬੂਤਰ ਉੜਦੇ ਆ, ਇਹਨੇ ਉਹ ਵੀ ਬਿਠਾ ਲੈਣੇ, ਉਹਨਾਂ ਨੂੰ ਉਡਣ ਦੇਵਾਂਗੇ। ਤੇ ਦਵਾਈ ਆਪਾਂ ਨੇ ਲਈ ਹੈ ਬਣਾ, ਤੇ ਹੁਣ ਇਹਨੂੰ ਦੇ ਦਈਏ ਬੱਚੇ ਨੂੰ।
ਆ ਦੇਖੋ ਕਿਵੇਂ ਦੀਆਂ ਬਿੱਠਾਂ ਮਾਰਦਾ ਮਿੱਤਰੋ ਹਰੀਆਂ। ਕੋਈ ਨਹੀਂ, ਕਰਦੇ ਆ ਇਹਦਾ ਸੈੱਟ। ਲਓ ਜੀ, ਦੇਤੀ ਇਹਨੂੰ ਮੈਡੀਸਨ। ਦੇਖੋ ਫਿਰ, ਮੈਡੀਸਨ ਦੇਤੀ ਇਹਨੂੰ ਤੇ ਓਕੇ ਹੈ। ਹੁਣ ਚੱਲਦੇ ਆ ਜੀ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਦੇਖੀਏ ਜਾ ਕੇ। ਤੇ ਲੋ ਜੀ ਮਿੱਤਰੋ, ਆ ਗਏ ਆ ਉੱਪਰ। ਤੇ ਕੱਲ ਇਹ ਨਵੀਂ ਜੋੜੀ ਦੁਬਾਰਾ ਲਾਤੀ ਹੈ, ਆ ਜੋੜੀ ਦੁਬਾਰੇ ਲਾਤੀ ਹੈ ਕੱਲ। ਇਹਨੂੰ ਹਫ਼ਤੇ ਕੁ ਦਾ ਰੈਸਟ ਪਵਾਇਆ ਤਾ। ਦੇਖਦੇ ਆ ਹੁਣ ਅੰਡੇ ਧਰਦੀ ਹੈ ਕਿ ਨਹੀਂ, ਕੀ ਹਿਸਾਬ ਕਿਤਾਬ ਹੈ। ਫਿਰ ਕਰਦੇ ਆ ਇਹਦਾ ਟਰੀਟਮੈਂਟ। ਠੀਕ ਹੈ ਜੀ, ਇਹ ਹੈ ਕਬੂਤਰੀ, ਦੇਖਦੇ ਆ ਕੀ ਬਣਦਾ। ਤੇ ਖਾਣ ਦੋ ਜੀ ਹੁਣ ਇਹਨਾਂ ਨੂੰ ਦਾਣਾ ਪਾਣੀ। ਆਪਾਂ ਇੱਧਰ ਜੰਦੇ ਖੋਲ ਕੇ ਬੱਲਬ ਕਰ ਦਈਏ ਬੰਦ ਖੁੱਡਿਆਂ ਦੇ। ਤੇ ਬੱਚੇ ਛੱਡੇ ਵੇ ਆ ਛੋਟੇ ਛੋਟੇ ਉੱਪਰ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਨਿਗਾਹ ਮਰਾ ਦਿੰਦੇ ਆ। ਇਹ ਫਿਰਦੇ ਜੀ ਬੱਚੇ, ਠੀਕ ਹੈ ਜੀ। ਇਹ ਦਾਣੇ ਖਾ ਲਏ ਇਹਨਾਂ ਨੇ, ਟਰੇ ਕੱਢ ਦਿੰਦੇ ਆ ਬਾਹਰ। ਲਓ ਜੀ, ਇੱਥੇ ਸੀ ਦਾਣੇ ਤਾਂ ਲਏ ਇਹਨਾਂ ਨੇ ਖਾ, ਟਰੇ ਕੱਢਤੀ ਬਾਹਰ। ਤੇ ਪਾਣੀ ਦਾ ਡਰਿੰਕਰ ਵੀ ਕੱਢ ਕੇ ਰੱਖ ਦਿੰਦੇ ਆ ਇਹਨਾਂ ਨੂੰ। ਤੇ ਦੇਖਦੇ ਆ ਫਿਰ ਬੱਚਿਆਂ ਨੇ ਕਿੰਨੇ ਕਿੰਨੇ ਦਾਣੇ ਖਾਏ ਵੀ, ਕੀ ਹਿਸਾਬ ਕਿਤਾਬ ਹੈ। ਇੱਧਰਲਾ ਖੁੱਡਾ ਖੋਲ ਕੇ ਡੋਲੀਆਂ ਖੋਲ ਦਈਏ ਤੇ ਉਹ ਵੀ ਆਪਣਾ ਪਾਣੀ ਪੀ ਲੂੰਗੇ। ਤੇ ਬੱਲਬ ਕਰ ਦਈਏ ਮਿੱਤਰੋ ਬੰਦ। ਤੇ ਤੁਹਾਨੂੰ ਦਿਖਾਉਂਦੇ ਆ ਫਿਰ ਆਂਡੇ ਕਿਹੜੇ ਕਿਹੜੇ ਜੋੜੇ ਨੇ ਧਰੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਟੱਕੀ ਲਈਏ ਖੋਲ। ਇਹ ਕੈਂਚੀ ਪਤਾ ਨਹੀਂ ਮਿੱਤਰੋ ਕਿਵੇਂ ਗੇਰਦਾ ਤੇ ਕਿਵੇਂ ਨਹੀਂ, ਕਿਹੜਾ ਚੜ੍ਹਦਾ ਏ ਇੱਥੇ ਉੱਪਰ, ਇੱਥੇ ਰੱਖਦੇ ਆ। ਲਓ ਜੀ, ਅੱਜ ਇੱਥੇ ਰੱਖਦੇ ਆ ਕੈਂਚੀ। ਤੇ ਡੋਲੀਆਂ ਖੋਲ ਦਈਏ। ਇਹ ਜੋੜੀ ਨੇ ਮਿੱਤਰੋ, ਇਹਨੇ ਵੀ ਨਹੀਂ ਆਂਡੇ ਦਿੱਤੇ ਤੇ ਇਹਨੇ ਵੀ ਨਹੀਂ ਦਿੱਤੇ। ਲਓ ਜੀ, ਇਹਨੇ ਧਰਤੇ ਆਂਡਾ ਇੱਕ ਕਾਲੀ ਚੀਨੀ ਨੇ, ਅਤੇ ਕਬੂਤਰ ਇਹਦੇ ਨਾਲ ਇਹ ਲਾਇਆ ਨਵਾਂ। ਠੀਕ ਹੈ ਜੀ, ਕਰੋ ਚੈੱਕ। ਬਾਕੀ ਇੱਧਰ ਵੀ ਅੰਡੇ ਧਰੇ ਵੇ, ਇਹਨੇ ਵੀ ਅੰਡੇ ਧਰੇ ਵੇ ਆ। ਲਾਈਟ ਕਰ ਦਈਏ ਬੰਦ। ਠੀਕ ਹੈ ਜੀ, ਪੀਣ ਦੋ ਇਹਨਾਂ ਨੂੰ ਪਾਣੀ ਪੂਣੀ, ਰੂੜੀ ਰੂੜੀ ਖਾਣ ਦੋ ਤੇ ਆਪਾਂ ਚੱਲਦੇ ਆਂ ਬਾਹਰ। ਤੇ ਲਓ ਜੀ ਮਿੱਤਰੋ, ਇਹ ਜੋੜੀ ਬਾਹਰ ਖੋਲੀ ਵੀ ਹੈ ਕੱਲੀ ਉਹ। ਤੇ ਆ ਦੇਖੋ ਜੀ, ਕਣਕ ਰੱਖੀ ਹੈ ਬੱਚਿਆਂ ਲਈ। ਦੇਖੋ ਜੀ, ਛੋਟੇ ਛੋਟੇ ਬੱਚੇ ਹੀ ਚੁਗਣ ਲੱਗ ਗਏ। ਆਪਾਂ ਬਸ ਹੁਣ ਇਹਨਾਂ ਨੂੰ ਹੱਥ ਨਾਲ ਦੇਣਾ ਦਾਣਾ ਬੰਦ ਕਰ ਦੇਣਾ, ਇੱਦਾਂ ਹੀ ਖਾਊਂਗੇ। ਤੇ ਦੋ ਟਾਈਮ ਦਾਣਾ ਪਾ ਦੇ ਕਰਨਾ ਇਹਨਾਂ ਨੂੰ ਇੱਦਾਂ ਹੀ ਟਰੇ 'ਚ। ਬਸ ਹੁਣ ਜਿੱਦਣ ਮੌਸਮ ਸਾਫ਼ ਹੋ ਗਿਆ ਨਾ, ਛਤਰੀਆਂ ਤੇ ਬਿਠਾਉਣ ਲੱਗ ਜਾਣਾ ਬੱਚਿਆਂ ਨੂੰ। ਤੇ ਵਿੱਚ ਦੋ ਤਿੰਨ ਬੱਚੇ ਤਾਂ 10 ਦਿਨ ਤੱਕ ਉੜਨ ਲੱਗ ਜੂਗੇ, ਜਿਵੇਂ ਕਿ ਇਹ ਹੋ ਗਿਆ ਬੱਚਾ ਗੂੜ੍ਹਾ ਜਿਹਾ, ਇਹ ਆਉਂਦਾ ਸਾਹਮਣੇ ਇਹ।
ਇਹ ਬੱਚਾ ਤਾਂ ਲੱਗ ਜੂਗਾ ਮਿੱਤਰੋ ਉੜਨ। ਬਾਕੀ ਦੇਖਦੇ ਆ। ਆ ਦੇਖੋ, ਲੱਗ ਗਏ ਬੱਚੇ ਖਾਣ, ਕਿਵੇਂ ਖਾਂਦੇ ਦੇਖੋ। ਕਰੋ ਚੈੱਕ। ਇੱਕ ਦੂਸਰੇ ਨੂੰ ਲੱਗ ਕੇ ਸਾਰੇ ਹੀ ਲੱਗ ਜੂਗੇ ਖਾਣ। ਆ ਦੇਖੋ, ਇਹ ਵੀ ਲੱਗ ਗਿਆ ਖਾਣ। ਇਹ ਬੜਾ ਹੋ ਕੇ ਨਹੀਂ ਖਾ ਰਿਹਾ, ਉਹ ਛੋਟੇ ਛੋਟੇ ਖਾ ਰਹੇ ਆ ਦੇਖੋ। ਬਾਕੀ ਕਿਆ ਬੈਠੀ ਕਬੂਤਰੀ, ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗੀ। ਤੇ ਖਾਣ ਦੋ ਮਿੱਤਰੋ ਇਹਨਾਂ ਨੂੰ ਦਾਣਾ। ਲੋ ਬਈ ਮਿੱਤਰੋ, ਕਬੂਤਰ ਉਡਾਏ ਸੀ ਤੇ ਮੀਂਹ ਆ ਗਿਆ ਸੀ ਬਹੁਤ ਤੇਜ਼, ਤੇ ਹੁਣ ਗਿਆ ਹਟ। ਕਬੂਤਰ ਗਏ ਆਪਣੇ ਮਿੱਤਰੋ ਬੈਠ, ਪੰਜ ਕੱਢੇ ਸੀ, ਇੱਕ ਬੱਚਾ ਤਾਂ ਪਹਿਲਾਂ ਹੀ ਬੈਠ ਗਿਆ ਸੀ ਸੁਰਖਾ, ਤੇ ਦੋ ਬੈਠੇ ਕੋਠੀਆਂ ਪਾ, ਉਹ ਬੈਠੇ ਸਾਹਮਣੇ ਦੋ, ਦੋ ਇਹ ਬੈਠੇ, ਤਿੰਨ ਇਹ ਬੈਠ ਗਏ ਛਤਰੀ ਪਾ, ਪੰਜ। ਦੇਖਦੇ ਆ ਹੁਣ ਕਰਦੇ ਆ ਇਹਨਾਂ ਨੂੰ ਬੰਦ, ਬੈਠੇ ਰਹਿਣ ਦੋ ਹਲੇ, ਫੰਗ ਫੁੰਗ ਸੁਕਾਣ ਦੋ, ਬੈਠੇ ਰਹਿਣ ਦੋ, ਕੁਛ ਨਹੀਂ ਹੁੰਦਾ। ਇਹਨਾਂ ਨੂੰ ਉਤਾਰਾਂਗੇ 2-3 ਵਜੇ, 2:30 ਵਜੇ, 3 ਵਜੇ, ਦਾਣੇ ਪਾਣੇ ਤੇ ਪਹਿਲਾਂ। ਬਾਕੀ ਆ ਬੱਚੇ ਨੂੰ ਦਵਾਈ ਦਈ ਸੀ, ਠੀਕ ਹੈ ਫਿਲਹਾਲ ਤਾਂ, ਕੋਈ ਚੱਕਰ ਨਹੀਂ, ਦੇਖਦੇ ਆ ਕਿਆ ਬਣਦਾ। ਬਾਕੀ ਇੱਕ ਵਾਰ ਉੱਪਰ ਗੇੜਾ ਮਾਰ ਆਈਏ, ਉੱਪਰ ਬੱਛੜ ਦਾ ਪਾਣੀ ਜਾ ਰਿਹਾ ਤਾਂ ਦੇਖ ਆਈਏ, ਹੁਣ ਮੀਂਹ ਹਟ ਗਿਆ। ਲੋ ਜੀ ਮਿੱਤਰੋ, ਆ ਗਏ ਆ ਉੱਪਰ। ਤੇ ਆਹ ਤਾਕੀ ਮਾ ਨੂੰ ਮਿੱਤਰੋ ਬਾਛੜ ਬਹੁਤ ਜਾ ਰਹੀ ਸੀ। ਇਹ ਤਾਕੀ ਆਪਾਂ ਗਏ ਸੀ ਢੱਕ, ਇੱਥੇ ਤੋਂ ਪਾਣੀ ਕੱਢਦੇ, ਇੱਥੇ ਨੂੰ ਵੜਦਾ, ਪਤਾ ਨਹੀਂ ਕਿੱਥੇ ਨੂੰ ਪਾਣੀ। ਮੀਂਹ ਹਟੇ ਤੋਂ ਬਾਅਦ ਆਪਾਂ ਖੁੱਡਿਆਂ ਪਾ ਸੀਮਿੰਟ ਲਾਉਂਗੇ। ਬਾਕੀ ਇੱਧਰ ਮਾਰ ਲਈਏ ਨਿਗਾਹ ਖੁੱਡੇ 'ਚ। ਇਹ ਤਾਂ ਠੀਕ ਹੈ ਮਿੱਤਰੋ, ਇਹ ਨਹੀਂ ਚੋਇਆ, ਠੀਕ ਹੈ ਜੀ। ਇੱਧਰ ਵੀ ਠੀਕ ਆ, ਉਹ ਉੱਥੇ ਬਾਛੜ ਆਉਂਦੀ ਸੀ, ਬੱਚੇ ਦਾਣੇ ਦੂਣੇ ਖਾ ਕੇ ਬੈਠ ਗਏ ਤੇ ਉੱਪਰ ਵੀ ਠੀਕ ਹੈ। ਇਹਦਾ ਪਾਣੀ ਪਹਿਲਾਂ ਦਾ ਹੀ ਸੀ, ਕੋਈ ਚੱਕਰ ਨਹੀਂ ਇਹਦਾ। ਦੇਖੋ ਉੱਪਰ ਗਿੱਲਾ ਹੋ ਗਿਆ, ਪਰ ਪਾਣੀ ਨਹੀਂ ਚੋਇਆ ਅੱਜ। ਠੀਕ ਆ ਪੁੱਤ, ਆ ਜਾ, ਲੈ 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 ਲੈ। ਇਹ ਦੇਖੋ, ਜਦ ਵੀ ਮੈਂ ਖੁੱਡੇ ਮਾ ਆਉਂਦਾ, ਇਹ ਭੱਜੇ ਆਉਂਦੇ ਵਿਚਾਰੇ ਵੀ ਦਾਣੇ ਦਊਗਾ। ਪਰ ਹੁਣ ਇਹ ਆਪ ਖਾ ਲੈਂਦੇ ਆ, ਖਾਣ ਦੋ, ਸ਼ਾਮ ਨੂੰ ਜਿਹਨੇ ਨਹੀਂ ਖਾਏ ਹੋਏ ਉਹਨੂੰ ਦੇ ਦਾਂਗੇ। ਆਇਓ, ਆਇਓ। ਉਹ ਬੈਠੇ ਚਾਰ। ਬਾਕੀ ਓਕੇ ਹੈ ਕੰਮ ਮਿੱਤਰੋ, ਇੱਧਰ ਵੀ ਠੀਕ ਹੈ। ਤੇ ਡਨ ਹੈ, ਆਪਾਂ ਨੇ ਬਸ ਆਹੀ ਦੇਖਣਾ ਤਾਂ ਖੁੱਡਾ ਚੋਇਆ ਤਾਂ ਨਹੀਂ ਇੱਥੋਂ ਤੋਂ ਅੱਜ, ਪਰ ਠੀਕ ਹੈ। ਲੋ ਬਈ ਮਿੱਤਰੋ, ਬੱਚਾ ਹੋ ਗਿਆ ਆਪਣਾ ਲੋਟ ਅੱਗੇ ਨਾਲੋਂ, ਤੇ ਰੋਟੀ ਪਾਤੀ ਇਹਨੂੰ ਭੋਰੇ। ਤੇ ਬਾਕੀ ਕਬੂਤਰ ਜਿਹੜੇ ਉਡਾਏ ਸੀ, ਉਹ ਵੀ ਬੈਠੇ ਆ ਛਤਰੀਆਂ ਤੇ।
ਛਤਰੀ ਤੇ ਉਹ ਵੀ ਬੈਠੇ ਆ, ਉਹਨਾਂ ਨੂੰ ਵੀ ਕਰਦੇ ਆ ਮਿੱਤਰੋ ਅੰਦਰ, ਤੇ ਉਹਨਾਂ ਨੂੰ ਵੀ ਅੱਜ ਭੋਰੇ ਹੀ ਪਾਵਾਂਗੇ ਤੇ ਫਿਰ ਚੱਲਦੇ ਆ ਜੀ ਉੱਪਰ। ਤੇ ਹਾਂਜੀ, ਲੋ ਬਾਈ ਮਿੱਤਰੋ, ਆ ਗਏ ਆ ਆਪਾਂ ਉੱਪਰ ਹੁਣ, ਤੇ ਇਹਨਾਂ ਨੂੰ ਪਾ ਦਈਏ ਰੋਟੀ ਦੇ ਭੋਰੇ। ਠੀਕ ਹੈ ਜੀ, ਸਾਫ਼ ਜਿਹੇ ਚ ਪਾ ਦਿੰਦੇ ਆ ਇੱਥੇ ਹੀ ਇਹਨੂੰ। ਲੋ ਜੀ, ਬਹੁਤ ਹੈ। ਠੀਕ ਹੈ ਜੀ, ਰੋਟੀ ਦੇ ਭੋਰੇ ਪਾਤੇ ਇਹਨਾਂ ਨੂੰ ਤੇ ਥੋੜ੍ਹੇ ਜਿਹੇ ਹੋਰ ਪਾ ਦਿੰਦੇ ਆ। ਬਾਕੀ ਇੱਧਰ ਬੱਚੇ ਬੈਠੇ ਆ। ਠੀਕ ਹੈ ਜੀ, ਇਹਨਾਂ ਨੂੰ ਦਾਣੇ ਚੱਕ ਲਈਏ ਇਹਨਾਂ ਦੇ ਕੋਲ ਤੋਂ, ਇਹ ਪਏ। ਠੀਕ ਹੈ ਜੀ, ਇਹਨਾਂ ਨੂੰ ਫਿਰਨ ਦਿਓ, ਕੱਲ੍ਹ ਨੂੰ ਪਾਵਾਂਗੇ ਹੁਣ ਦਾਣੇ। ਬੱਚਿਆਂ ਨੂੰ ਸਰ੍ਹੋਂ ਦੇ ਦਾਂਗੇ, ਬੋਤਲ ਲੈ ਆਏ ਆਪਾਂ ਹੱਥ ਨਾਲ। ਤੇ ਬਾਕੀ ਦਾਣੇ ਹਲੇ ਲਈਏ ਕੱਢ ਇਹਦੇ 'ਚ। ਲਓ ਜੀ, ਦਾਣੇ ਲਿੱਤੇ ਆ ਕੱਢ ਤੇ ਰੋਟੀ ਦੇ ਭੋਰੇ ਪਾਤੇ ਇਹਦੇ ਵਿੱਚ। ਲਓ ਜੀ, ਤੇ ਰੋਟੀ ਦੇ ਭੋਰੇ ਹੁਣ ਪਾ ਦਈਏ ਇੱਧਰ ਵੀ ਕਬੂਤਰਾਂ ਨੂੰ ਮਿੱਤਰੋ। ਚੱਲ ਪੁੱਤ, ਉੜ ਨਾ ਜਾਇਓ, ਬਾਹਰ ਨਾ ਨਿਕਲ ਜਿਓ। ਲਓ ਜੀ, ਰੱਖਦੇ ਆ ਰੋਟੀ ਦੇ ਭੋਰੇ, ਖਾਣ ਦਿਓ ਇਹਨਾਂ ਨੂੰ। ਇਸ ਤੋਂ ਬਾਅਦ ਇਹਨਾਂ ਨੂੰ ਮਿੱਤਰੋ ਦਾਣੇ ਪਾ ਦਾਂਗੇ ਤੇ ਪਾਣੀ ਪਾ ਦਾਂਗੇ। ਤੇ ਡੋਲੀਆਂ ਚੋਂ ਆ ਗਏ ਕਬੂਤਰ ਸਾਰੇ ਬਾਹਰ, ਇੱਕ ਕਬੂਤਰ ਬੈਠਾ ਏ, ਇਹਨੂੰ ਵੀ ਕੱਢ ਦਿੰਦੇ ਹੱਥ ਨਾਲ। ਦਾਣੇ ਚੁਗਾ ਕੇ ਫੇਰ ਇਹਨਾਂ ਨੂੰ ਕਰ ਦਾਂਗੇ ਦੁਬਾਰਾ ਅੰਦਰ। ਲੋ ਜੀ, ਕੱਢਤੇ ਇਹ ਵੀ ਕਬੂਤਰ ਬਾਹਰ। ਠੀਕ ਹੈ ਜੀ, ਡੋਲੀ ਦਾ ਕੁੰਡਾ ਦਈਏ ਲਾ। ਖਾਣ ਦੋ ਜੀ ਇਹਨਾਂ ਨੂੰ ਰੋਟੀ ਦੇ ਭੋਰੇ, ਫਿਰ ਦਾਣੇ ਪਾਉਂਦੇ ਆ ਤੇ ਬੱਚਿਆਂ ਨੂੰ ਚੋਗਾ ਦੇ ਦੂੰਗੇ ਬੋਤਲ ਨਾਲ। ਓਕੇ ਆ। ਬਾਕੀ ਮਿੱਤਰੋ, ਕਬੂਤਰ ਆਪਣੇ ਇਹ ਆ ਗਏ, ਉੜ ਗਏ ਸੀ, ਬੰਦ ਨਹੀਂ ਹੋਏ। ਤੇ ਕਰਦੇ ਆ ਥੋੜ੍ਹੀ ਦੇਰ ਤੱਕ ਇਹਨਾਂ ਨੂੰ ਵੀ ਬੰਦ ਬੈਠੇ ਤੋਂ। ਬਾਕੀ ਖਾਣ ਦੋ ਮਿੱਤਰੋ ਇਹਨਾਂ ਨੂੰ ਰੋਟੀ ਦੇ ਭੋਰੇ। ਓਕੇ ਆ ਬਾਕੀ ਕੰਮ। ਅੰਦਰ ਵੀ ਲੱਗੇ ਵੇ ਰੋਟੀ ਦੇ ਭੋਰੇ, ਬਹੁਤ ਖੁਸ਼ ਹੋ ਕੇ ਖਾਂਦੇ ਆਪਣੇ ਕਬੂਤਰ। ਤੇ ਲੋ ਬਈ ਮਿੱਤਰੋ, ਤੇ ਬੱਚਿਆਂ ਨੂੰ ਦੇਤੇ ਆ ਚੋਗਾ। ਠੀਕ ਹੈ ਜੀ, ਸਾਰਿਆਂ ਦੇ ਪੋਟੇ ਕਰਤੇ ਆ ਫੁੱਲ ਸਰ੍ਹੋਂ ਨਾਲ। ਠੀਕ ਹੈ ਜੀ, ਸਾਰਿਆਂ ਦੇ ਤੁਸੀਂ ਦੇਖ ਸਕਦੇ ਹੋ ਕਿਵੇਂ ਨਿਕਲ ਗਏ ਪੋਟੇ ਬਾਹਰ। ਤੇ ਕੀ ਹੋ ਗਈ ਹੈ ਖਾਲੀ ਬੋਤਲ। ਤੇ ਇਹਨਾਂ ਨੂੰ ਖਾਣ ਦੋ ਮਿੱਤਰੋ ਦਾਣੇ। ਤੇ ਇੱਧਰ ਵੀ ਲੱਗੇ ਵੇ ਆ ਖਾਣ। ਇਹ ਕਬੂਤਰੀ ਵੀ ਆਂਡੇ ਦੇਣੇ ਨੂੰ ਤਿਆਰ ਹੈ, ਅੱਜ ਕੱਲ੍ਹ 'ਚ ਇਹ ਵੀ ਆਂਡੇ ਦੇ ਦੂਗੀ। ਤੇ ਬਾਕੀ ਦੇਖਦੇ ਆ ਮਿੱਤਰੋ ਕੀ ਬਣਦਾ ਕਰਦਾ। ਬੱਚੇ ਗਜਾਉਂਦੇ ਆ, ਮੀਂਹ ਜੇ ਪੈ ਕੇ ਹਟ ਲਵੇ ਇੱਕ ਵਾਰ, ਮੌਸਮ ਸਾਫ਼ ਹੋ ਜਵੇ ਤੇ ਗਜਾਉਂਦੇ ਆ ਫਿਰ ਬੱਚੇ। ਤੇ ਬਾਕੀ ਠੀਕ ਹੈ ਬਈ ਮਿੱਤਰੋ, ਜੇ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ ਜਲਦ ਤੋਂ ਜਲਦ। ਮਿਲਦੇ ਆਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਕਬੂਤਰ ਆਪਣੇ ਓਕੇ ਆ।